ਹੋਸ਼ਿਆਰ, ਖਬਰਦਾਰ, ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਬਹੁਤ ਹੀ ਵੱਡੀ ਖਬਰ ਹੈ, ਬਿਗ ਬ੍ਰੇਕਿੰਗ ਹੈ। ਕੁਝ ਦਿਨ ਪਹਿਲਾਂ ਜੱਗੂ ਭਗਵਾਨਪੁਰੀਆ ਗਿਰੋਹ ਦੇ ਬੰਦੇ ਫੜੇ ਗਏ ਸੀ ਹਥਿਆਰਾਂ ਸਮੇਤ ਤੇ ਅੱਜ ਫੇਰ ਫੜੇ ਗਏ ਨੇ ਹਥਿਆਰ। ਇੱਕ ਬੈਗ ਫੜਿਆ ਗਿਆ ਜਿਹਦੇ ਵਿੱਚੋਂ 10 ਨਵੇਂ ਨਕੋਰ ਦੇਸੀ ਪਿਸਟਲ ਨੇ, ਨਾਲ 10 ਮੈਗਜ਼ੀਨ ਨੇ। ਇਹ ਮੈਗਜ਼ੀਨ, ਇਹ ਪਿਸਟਲ ਕਿੱਥੋਂ ਆਏ? ਨਵੇਂ ਨਕੋਰ ਨੇ, ਦੇਸੀ ਪਿਸਟਲ ਨੇ। ਇਹ ਆਖਿਰ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਮੰਗਵਾਏ ਗਏ ਸੀ? ਕਿਹੜੀ ਦਹਿਸ਼ਤ ਪਾਉਣੀ ਸੀ? ਇਹਨਾਂ ਪਿਸਟਲਾਂ ਦੇ ਨਾਲ ਕਰਨਾ ਕੀ ਸੀ? ਸੋ ਤੁਸੀਂ ਕਦੀ ਵੀ ਕਿਤੇ ਵੀ ਜਾ ਰਹੇ ਹੋਵੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਲਾਵਾਰਿਸ ਬੈਗ ਮਿਲੇ, ਅਟੈਚੀ ਮਿਲੇ, ਤਾਂ ਉਹਨੂੰ ਖੋਲ੍ਹਿਓ ਨਾ, ਪੁਲਿਸ ਨੂੰ ਦੱਸਿਓ, ਕਿਉਂਕਿ ਇਸੇ ਹੀ ਤਰ੍ਹਾਂ ਦੇ ਇੱਕ ਬੈਗ ਦੇ ਵਿੱਚੋਂ ਮਿਲ ਗਏ ਨੇ 10 ਨਵੇਂ ਨਕੋਰ ਪਿਸਟਲ, 10 ਮੈਗਜ਼ੀਨ ਮਿਲ ਗਏ ਨੇ। 15 ਅਗਸਤ ਤੋਂ ਠੀਕ 2 ਦਿਨ ਬਾਅਦ, ਜੀ ਹਾਂ, ਆਜ਼ਾਦੀ ਦਾ ਦਿਹਾੜਾ, ਆਜ਼ਾਦੀ ਦਾ ਜਸ਼ਨ ਤੁਸੀਂ ਮਨਾਇਆ ਸਾਰਿਆਂ ਨੇ, ਉਹ ਤੋਂ ਠੀਕ 2 ਦਿਨ ਬਾਅਦ ਇਹ ਘਟਨਾ ਵਾਪਰਦੀ ਹੈ। ਇੱਕ ਬੈਗ ਮਿਲਦਾ ਹੈ ਪੰਜਾਬ ਪੁਲਿਸ ਨੂੰ ਔਰ ਉਸ ਬੈਗ ਦੇ ਵਿੱਚੋਂ 10 ਪਿਸਟਲ ਤੇ 10 ਮੈਗਜ਼ੀਨ ਮਿਲ ਗਏ ਨੇ, ਉਹ ਵੀ ਨਵੇਂ ਨਕੋਰ ਨੇ, ਦੇਸੀ ਨੇ। ਪੁਲਿਸ ਨੂੰ ਵੱਡੀ ਸਫਲਤਾ ਹੈ, ਵੱਡੀ ਵਾਰਦਾਤ ਜਿਹੜੀ ਹੈ ਉਹ ਹੁਣ ਬਚ ਗਈ ਹੈ। ਆਖਿਰ ਇਹਨਾਂ ਪਿਸਟਲਾਂ ਦੇ ਨਾਲ ਹੋਣਾ ਕੀ ਸੀ? ਇਹ ਕਿੱਥੇ ਜਾਣੇ ਸੀ? ਇਹਨਾਂ ਨਾਲ ਗੁਨਾਹ ਹੋਣਾ ਕੀ ਸੀ? ਆਖਿਰ ਕਿਹਦਾ ਟਾਰਗੇਟ ਸੀ? ਇਹ ਤਾਂ ਅਜੇ ਪੁਲਿਸ ਜਾਂਚ ਦੱਸੇਗੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਫਿਰ ਦੱਸ ਦਈਏ ਕਿ ਇਸ ਵੇਲੇ ਪੰਜਾਬ ਪੁਲਿਸ ਜਿਹੜੀ ਹੈ ਉਹਨੂੰ ਸ਼ਾਬਾਸ਼ ਦੇਣੀ ਬਣਦੀ ਹੈ, ਪੰਜਾਬ ਸਰਕਾਰ ਜਿਹੜੀ ਹੈ ਉਹਨੂੰ ਸ਼ਾਬਾਸ਼ ਦੇਣੀ ਬਣਦੀ ਹੈ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡੀ ਕਿਸੇ ਵਾਰਦਾਤ ਤੋਂ ਪਹਿਲਾਂ ਹੀ ਉਹਨੂੰ ਨੱਥ ਪਾ ਲਈ ਹੈ ਔਰ ਇੱਕ ਐਸਾ ਬੈਗ ਬਰਾਮਦ ਕੀਤਾ ਜਿਹਦੇ ਵਿੱਚ 10 ਪਿਸਟਲ ਸੀ ਔਰ 10 ਹੀ ਮੈਗਜ਼ੀਨ ਸੀ। ਇਹ ਘਟਨਾ ਪਟਿਆਲਾ ਜ਼ਿਲ੍ਹੇ ਦੀ ਹੈ। ਪਟਿਆਲੇ ਦੇ ਨਾਲ ਹੈ ਰਾਜਪੁਰਾ। ਰਾਜਪੁਰਾ ਰੇਲਵੇ ਸਟੇਸ਼ਨ ਦੇ ਕੋਲ ਹੀ ਚੱਲਦੀ ਗੱਡੀ ਦੇ ਵਿੱਚੋਂ ਇੱਕ ਟਰੈਕ ਦੇ ਲਾਗੇ ਕੋਈ ਸੁੱਟ ਦਿੰਦਾ ਬੈਗ ਔਰ ਜਿਵੇਂ ਉਹ ਬੈਗ ਸੁੱਟਦਾ ਤਾਂ ਪੁਲਿਸ ਨੂੰ ਇਹਦੀ ਜਾਣਕਾਰੀ ਕੋਈ ਉਹਨਾਂ ਦਾ ਬੰਦਾ ਦੱਸ ਦਿੰਦਾ ਕਿ ਬੈਗ ਸੁੱਟਿਆ ਗਿਆ। ਜੇ ਤਾਂ ਮੌਕੇ ਦੇ ਉੱਤੇ ਪੰਜਾਬ ਪੁਲਿਸ ਉਹ ਪਹੁੰਚਦੀ ਹੈ ਤਾਂ ਉਸ ਬੈਗ ਨੂੰ ਜਿਵੇਂ ਖੋਲ੍ਹਦੇ ਨੇ ਤਾਂ ਦੇਖਦੇ ਨੇ ਕਿ ਉਹਦੇ ਵਿੱਚ ਕੀ ਨੇ, 10 ਪਿਸਟਲ ਨਵੇਂ ਨਕੋਰ ਨੇ, 10 ਮੈਗਜ਼ੀਨ ਨੇ, ਦੇਸੀ ਪਿਸਟਲ ਨੇ। ਔਰ ਇਹਦੇ ਨਾਲ ਹੀ ਜਦੋਂ ਤਫਤੀਸ਼ ਕਰਦੀ ਹੈ ਪੰਜਾਬ ਪੁਲਿਸ ਤਾਂ ਸੁਰਾਗ ਉਹਨਾਂ ਨੂੰ ਤੁਰੰਤ ਮਿਲ ਜਾਂਦਾ। ਤੁਰੰਤ ਇਹ ਪਿਸਟਲਾਂ ਵਾਲਾ ਵਿਅਕਤੀ ਜਿਹਨੇ ਸੁੱਟੇ ਸੀ ਉਹਨੂੰ ਕਾਬੂ ਕਰ ਲੈਂਦੀ ਹੈ ਪੰਜਾਬ ਪੁਲਿਸ ਔਰ ਕਾਬੂ ਕਰਨ ਤੋਂ ਬਾਅਦ ਅਗਲੀ ਪੁੱਛਗਿੱਛ ਜਿਹੜੀ ਹੈ ਉਹ ਸਟਾਰਟ ਕਰ ਦਿੰਦੀ ਹੈ। ਤੇ ਦੱਸਿਆ ਜਾ ਰਿਹਾ ਕਿ ਹੈਪੀ ਨਾਂ ਦਾ ਬੰਦਾ ਹੈ। ਹੈਪੀ, ਵੇਖੋ ਨਾਂ ਕਿੱਦਾਂ ਦਾ ਹੈਪੀ, ਪਰ ਉਹਨੇ ਕੰਮ ਸਾਰੇ ਪੁੱਠੇ ਕਰਨੇ ਸੀ। ਔਰ ਇਸ ਹੈਪੀ ਨਾਂ ਦੇ ਬੰਦੇ ਨੇ ਇਹਨੂੰ, ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਉਹ ਗੜ੍ਹ ਸ਼ੰਕਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਹਨੂੰ ਪੁਲਿਸ ਜਿਹੜੀ ਹੈ ਇਸ ਵੇਲੇ ਗ੍ਰਿਫਤਾਰ ਕਰ ਚੁੱਕੀ ਹੈ। ਪੁਲਿਸ ਜਿਹੜੀ ਅੱਗੇ ਦੀ ਹੋਰ ਵੀ ਤਫਤੀਸ਼ ਜਿਹੜੀ ਹੈ ਉਹ ਕਰਨ ਦੇ ਲਈ, ਅਗਲੀ ਪ੍ਰਾਪਤੀ ਕਰਨ ਦੇ ਲਈ ਹੋਰ ਤਫਤੀਸ਼ ਕਰ ਰਹੀ ਹੈ। ਤਾਂ ਕਿਉਂਕਿ ਅਜੇ ਬਹੁਤ ਸਾਰੇ ਸਵਾਲ ਨੇ ਕਿ ਆਖਿਰ ਇਹ ਲਿਆਂਦੇ ਕਿੱਥੋਂ ਨੇ, ਇਸ ਤੋਂ ਪਹਿਲਾਂ ਕਿੰਨੀ ਵਾਰ ਲਿਆ ਚੁੱਕਾ ਹੈ ਅਸਲਾ, ਕਿੱਥੇ ਕਿੱਥੇ ਦੇ ਚੁੱਕਾ ਹੈ ਅਸਲਾ, ਇਹ ਅਸਲੇ ਦੇ ਨਾਲ ਬਣਨਾ ਕੀ ਸੀ, ਇਹ ਨਾਜਾਇਜ਼ ਹਥਿਆਰ ਦੇਣਾ ਕਿੰਨੇ ਦਾ ਸੀ, ਦੇਣਾ ਕਿੰਨਾਂ ਨੂੰ ਸੀ, ਇਹ ਗੈਂਗਸਟਰਾਂ ਲਈ ਲਿਆਂਦੇ ਗਏ ਸੀਗੇ ਜਾਂ ਕਿਸੇ ਹੋਰ ਵਾਰਦਾਤ ਲਈ ਲਿਆਂਦੇ ਗਏ ਸੀ, ਇਹ ਸਰਹੱਦੋਂ ਪਾਰ ਆਏ ਨੇ ਜਾਂ ਕਿਸੇ ਹੋਰ ਸੂਬੇ ਤੋਂ ਆਏ ਨੇ, ਬੜੇ ਸਵਾਲ ਨੇ। ਸੋ ਪੰਜਾਬ ਪੁਲਿਸ ਇਹਨਾਂ ਸਵਾਲਾਂ ਦੇ ਹੁਣ ਜਵਾਬ ਜਾਣਨ ਦੇ ਲਈ ਤਫਤੀਸ਼ ਕਰ ਰਹੀ ਹੈ। ਰਿਮਾਂਡ ਜਿਹੜਾ ਉਹ ਲੈ ਲਿਆ ਗਿਆ ਕਿਉਂਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਹਥਿਆਰ ਨੇ ਇਹ ਹੁਣ ਫੜੇ ਗਏ ਨੇ। ਆਓ ਜਾਣਦੇ ਹਾਂ ਪੰਜਾਬ ਪੁਲਿਸ ਦੇ ਅਫਸਰ ਕੀ ਕਹਿ ਰਹੇ ਨੇ।
ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਜੀ ਦੇ ਹੁਕਮਾਂ ਅਨੁਸਾਰ ਸਾਡੀ ਜੀਆਰਪੀ ਇੰਡੀਪੈਂਡੈਂਸ ਡੇ ਤੇ ਜਿਹੜੇ ਆਪਣੇ ਫੈਸਟੀਵਲ ਸੀਜ਼ਨ ਆ ਰਿਹਾ, ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ ਅਭਿਆਨ ਜੀਆਰਪੀ ਵੱਲੋਂ ਚਲਾਇਆ ਜਾ ਰਿਹਾ, ਜਿਸ ਦੇ ਵਿੱਚ ਅਸੀਂ tracks, railway tracks, railway platform ਤੇ ਟ੍ਰੇਨਸ ਦੇ ਵਿੱਚ ਉਹ ਚੈਕਿੰਗ ਦੀ ਸੁਰੱਖਿਆ, ਪੈਸੇਂਜਰ ਦੀ ਸੁਰੱਖਿਆ ਲਈ ਅਸੀਂ ਵਚਨਬੱਧ ਹਾਂ। 17/8 ਨੂੰ ਦੋ ਲਵਾਰਸ ਬੈਗ ਰਾਜਪੁਰੇ ਸਟੇਸ਼ਨ ਕੋਲ ਮਿਲੇ, ਜਿਸ ਦੇ ਵਿੱਚ 10 ਪਿਸਟਲ, ਦੇਸੀ ਦੇਸੀ ਪਿਸਟਲ ਅਤੇ 10 ਮੈਗਜ਼ੀਨ, ਉਹਨਾਂ ਦੇ ਮੈਗਜ਼ੀਨ ਸੀਗੇ ਤੇ ਕੁਝ ਡਾਕੂਮੈਂਟ ਸੀਗੇ, ਜਿਨ੍ਹਾਂ ਦੇ ਆਧਾਰ ਤੇ ਫਿਰ ਬਾਅਦ ਦੇ ਵਿੱਚ ਇੰਸਪੈਕਟਰ ਜੀਆਰਪੀ ਪਟਿਆਲਾ ਅੰਕੁਰਦੀਪ ਸਿੰਘ ਜੀ, ਇਹਨਾਂ ਨੇ ਸਪੈਸ਼ਲ ਉਹ ਆਪਣਾ ਟੈਕਨੀਕਲ ਐਨਾਲਿਸਿਸ ਦੇ ਉੱਤੇ ਅਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਦਾ ਨਾਮ Happy son of Gurdev Singh, village Sekhowal, PS Garhshankar, Hoshiarpur ਹੈ। ਉਹ ਅਸੀਂ ਗ੍ਰਿਫਤਾਰ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਬਾਕੀ ਅੱਗੇ ਹੁਣ ਪੁੱਛਗਿੱਛ ਉਸਦੀ ਅੱਗੇ ਜਾਰੀ ਹੈ। ਨੈਚੁਰਲੀ ਹੁਣ ਇਹ ਜਿਹੜਾ ਹੁਣ ਅਸਲਾ ਆਇਆ, ਕਿਸੇ ਕਿਸੇ ਵਾਰਦਾਤ ਲਈ ਆਇਆ ਹੈਗਾ। ਇਹ ਹੁਣ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੀ ਬਹੁਤ ਜ਼ਰੂਰੀ ਆ, ਅਸੀਂ ਦੇਖਣੀ ਹੈ ਵੀ ਕਿੱਥੋਂ ਆਇਆ ਹੈਗਾ ਤੇ ਅੱਗੇ ਕਿੱਥੇ ਇਹਨਾਂ ਨੇ ਕਿੱਥੇ ਭੇਜਣਾ ਹੈ, ਕਿਹਨੂੰ ਕਰਨਾ ਸੀ। ਇਹ ਦੋਨੋਂ ਚੀਜ਼ਾਂ ਹੁਣ ਅਸੀਂ, ਪਰ ਹਜੇ ਬੜੀ ਮੁੱਢਲੀ ਤਫਤੀਸ਼ ਦਾ ਹਿੱਸਾ ਹੈ ਤੇ ਅਸੀਂ ਇਹ ਸਾਰਾ ਬੜੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ। ਇਹ ਕੱਲੇ ਕੱਲੇ ਪਿਸਟਲ ਨੇ, ਪਿਸਟਲ ਖਾਲੀ ਨਿਕਲਦੇ ਨੇ, ਕਾਰਤੂਸ ਨਹੀਂ ਹੈਗੇ ਇਹਦੇ। ਬਾਕੀ ਹੁਣ ਅਜੇ ਅੱਜ ਅੱਜ ਹੀ ਅਸੀਂ ਰਿਮਾਂਡ ਲਿਆ ਉਸਦਾ, ਹੁਣ ਪੁੱਛਗਿੱਛ ਕਰਾਂਗੇ। ਇਹ ਹੈਗਾ ਜੀ Happy son of Gurdev Singh, village Sekhowal, PS Garhshankar, Hoshiarpur ਦਾ ਹੈ। ਹਜੇ ਤਾਂ ਅਸੀਂ ਪੁੱਛਗਿੱਛ ਕਰਾਂਗੇ, ਹਜੇ ਸਾਨੂੰ ਇੱਕ ਸ਼ੋਰ ਇਹੀ ਹੈ, ਅੱਗੇ ਬਾਕੀ ਦੇਖਦੇ ਨਾਲ ਇਹਦੇ ਕੋਈ ਕੌਣ ਇਹਦੇ ਨਾਲ ਮੈਂਬਰ ਨੇ, ਕੀ ਹੈਗਾ ਉਹ। ਇਹ 32 ਬੋਰ ਦੇ ਪਿਸਟਲ ਨੇ, 7.62 mm, ਤੇ ਬਿਲਕੁਲ ਬ੍ਰੈਂਡ ਨਿਊ ਉਹ ਨੇ, ਦੇਸੀ ਜਿਹਨੂੰ ਕਹਿੰਦੇ ਨੇ ਬਣੇ ਹੋਏ। ਅਜੇ ਇਸ ਦਾ ਕਿਸੇ ਗੈਂਗ ਨਾਲ ਕੋਈ ਸੰਬੰਧ ਅਜੇ ਸਾਨੂੰ ਨਹੀਂ ਮੂਹਰੇ ਸਾਹਮਣੇ ਨਹੀਂ ਆਇਆ।